ਸੁਖ ਕਿਤੇ ਨਾ ਮਿਲਦਾ ਜੀ, ਸੁਖ ਸਤਿਗੁਰ ਦੀ ਚਰਨੀ। ਸੁਖ ਕਿਤੇ ਨਾ ਮਿਲਦਾ ਜੀ, ਸੁਖ ਸਤਿਗੁਰ ਦੀ ਚਰਨੀ। ਮਾਰ ਕੇ ਮਨ ਨੂੰ ਲੱਗ ਗੁਰੂ ਚਰਨੀ, ਜੇ ਸੁੱਖਾਂ ਨਾਲ ਝੋਲੀ ਭਰਨੀ। ਮਾਰ ਕੇ ਮਨ ਨੂੰ ਲੱਗ ਗੁਰੂ ਚਰਨੀ, ਜੇ ਸੁੱਖਾਂ ਨਾਲ ਝੋਲੀ ਭਰਨੀ, ਜੇ ਸੁੱਖਾਂ ਨਾਲ ਝੋਲੀ ਭਰਨੀ। ਮੇਰਾ ਸਤਿਗੁਰ ਸੁੱਖਾਂ ਦਾ ਭੰਡਾਰਾ, ਮੇਰਾ ਸਤਿਗੁਰ ਸੁੱਖਾਂ ਦਾ ਭੰਡਾਰਾ, ਜੀ ਪਲ ਪਲ ਵੰਡੇ ਖੁਸ਼ੀਆਂ, ਜੀ ਪਲ ਪਲ ਵੰਡੇ ਖੁਸ਼ੀਆਂ। ਇਹਦੇ ਚਰਨਾਂ 'ਚ, ਇਹਦੇ ਚਰਨਾਂ 'ਚ ਵੱਖਰਾ ਨਜ਼ਾਰਾ, ਜੀ ਪਲ ਪਲ ਵੰਡੇ ਖੁਸ਼ੀਆਂ, ਜੀ ਪਲ ਪਲ ਵੰਡੇ ਖੁਸ਼ੀਆਂ। ਮੇਰਾ ਸਤਿਗੁਰ ਜੀ, ਮੇਰਾ ਸਤਿਗੁਰ ਸੁੱਖਾਂ ਦਾ ਭੰਡਾਰਾ, ਪਲ ਪਲ ਵੰਡੇ ਖੁਸ਼ੀਆਂ, ਜੀ ਪਲ ਪਲ ਵੰਡੇ ਖੁਸ਼ੀਆਂ। ਸੱਜਣ ਵਰਗੇ ਠੱਗਾਂ ਨੂੰ ਤੂੰ ਤਾਰਿਆ, ਉਹ ਸਭ ਕੁਝ ਲੈ ਗਿਆ ਜੋ ਹਾਰਿਆ। ਸੱਜਣ ਵਰਗੇ ਠੱਗਾਂ ਨੂੰ ਤੂੰ ਤਾਰਿਆ, ਉਹ ਸਭ ਕੁਝ ਲੈ ਗਿਆ ਜੋ ਹਾਰਿਆ। ਇੱਥੇ ਹਾਰਿਆ ਗੁਰਾਂ ਨੂੰ ਲੱਗੇ ਪਿਆਰਾ, ਜੀ ਪਲ ਪਲ ਵੰਡੈ ਖੁਸ਼ੀਆਂ, ਜੀ ਪਲ ਪਲ ਵੰਡੇ ਖੁਸ਼ੀਆਂ। ਮੇਰਾ ਸਤਿਗੁਰ ਸੁੱਖਾਂ ਦਾ ਭੰਡਾਰਾ, ਜੀ ਪਲ ਪਲ ਵੰਡੈ ਖੁਸ਼ੀਆਂ, ਜੀ ਪਲ ਪਲ ਵੰਡੈ ਖੁਸ਼ੀਆਂ। ਇਹਦਾ ਦਰ ਹੈ ਪਿਆਰ ਤੇ ਪ੍ਰੀਤ ਦਾ, ਇੱਥੇ ਹਰ ਪਲ ਖੁਸ਼ੀਆਂ 'ਚ ਬੀਤਦਾ। ਇਹਦਾ ਦਰ ਹੈ ਪਿਆਰ ਤੇ ਪ੍ਰੀਤ ਦਾ, ਇੱਥੇ ਹਰ ਪਲ ਖੁਸ਼ੀਆਂ 'ਚ ਬੀਤਦਾ। ਗੁਰੂ ਇਹੋ ਜਿਹਾ ਮਿਲੇ ਨਾ ਦੁਬਾਰਾ, ਜੀ ਪਲ ਪਲ ਵੰਡੇ ਖੁਸ਼ੀਆਂ, ਜੀ ਪਲ ਪਲ ਵੰਡੇ ਖੁਸ਼ੀਆਂ। ਇਹਦੇ ਚਰਨਾਂ 'ਚ ਵੱਖਰਾ ਨਜ਼ਾਰਾ, ਜੀ ਪਲ ਪਲ ਵੰਡੈ ਖੁਸ਼ੀਆਂ, ਜੀ ਪਲ ਪਲ ਵੰਡੈ ਖੁਸ਼ੀਆਂ। ਕੀੜੇ ਪੱਥਰਾਂ ਦੇ ਵਿੱਚ ਤੂੰ ਪਾਲਦਾ, ਡਿੱਠਾ ਜੱਗ ਤੇ ਨਾ ਤੇਰੀ ਮਸਾਲ ਦਾ। ਕੀੜੇ ਪੱਥਰਾਂ ਦੇ ਵਿੱਚ ਤੂੰ ਪਾਲਦਾ, ਡਿੱਠਾ ਜੱਗ ਤੇ ਨਾ ਤੇਰੀ ਮਸਾਲ ਦਾ। ਤੇਰੇ ਚਰਨਾਂ ਤੋਂ ਤਨ ਮਨ ਵਾਰਾਂ, ਜੀ ਪਲ ਪਲ ਵੰਡੈ ਖੁਸ਼ੀਆਂ, ਜੀ ਪਲ ਪਲ ਵੰਡੈ ਖੁਸ਼ੀਆਂ। ਮੇਰਾ ਸਤਿਗੁਰ ਜੀ, ਮੇਰਾ ਸਤਿਗੁਰ ਸੁੱਖਾਂ ਦਾ ਭੰਡਾਰਾ, ਪਲ ਪਲ ਵੰਡੈ ਖੁਸ਼ੀਆਂ, ਜੀ ਪਲ ਪਲ ਵੰਡੈ ਖੁਸ਼ੀਆਂ, ਜੀ ਪਲ ਪਲ ਵੰਡੈ ਖੁਸ਼ੀਆਂ।